ਮੱਖਣਾ।
ਜਸਵਿੰਦਰ ਜੱਟਾ।
ਬਾਹਰ ਕੱਢੋ। ਬਾਹਰ ਕੱਢੋ।
ਕਿੰਨਾ ਟਾਈਮ ਕੁਰਸੀ ਤੇ ਨਹੀਂ ਬਹਿੰਦਾ, ਉਹਨਾਂ ਟਾਈਮ ਕੁਛ ਨਹੀਂ। ਓਏ ਪਵਨ, ਓਏ ਪਵਨ, ਓਏ ਪਵਨ, ਇਹਨੂੰ ਬੁਲਾ ਲੈ, ਥੱਪੜ ਮਾਰ ਭੈਣ ਚੋਦ। ਖੋ ਇਧਰ ਆ, ਇਧਰ ਆ, ਤਾਂ ਤਾਂ।
ਓਏ ਪਵਨ, ਪੂਰਾ ਭੈਣ ਚੋਦਾ ਨਾਲ ਲੱਗ।
ਇੱਕ ਇੱਕ ਵਧਾਈਆਂ ਭਾਈ, ਇਧਰੋਂ ਲੈ ਲੈ ਇੱਕ ਹਾਰ ਲੈ ਕੇ ਤੂੰ।
ਪਿੱਛੇ ਹੋ ਗਿਆ, ਇੱਕ ਫੋਟੋ ਹੋ ਗਈ, ਉਹਦਾ ਨਾਲ ਮਰਜ਼ੀ ਹਾਂ ਲੈ ਕਰ ਲੈ। ਇਹਨੂੰ ਕਰ ਲੈਂਦੇ।
ਆਇਆ ਮਨੇ ਆਜੋ ਆਜੋ।
ਖਿੱਚੋ ਭਾਈ, ਇੱਕ ਉਧਰ ਪਾ ਲਿਓ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਤੇਜਿੰਦਰ ਸਿੰਘ ਹੈ।
ਕੀ ਅਹੁਦਾ ਹੈਗਾ ਤੁਹਾਡੇ ਕੋਲ? ਕੀ ਅਹੁਦਾ ਹੈਗਾ ਜੀ ਤੁਹਾਡੇ ਕੋਲ?
ਮੇਰੇ ਕੋਲ ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਹੈ ਜੀ, ਟਰੱਕ ਯੂਨੀਅਨ ਤਪਾ ਦਾ ਮੌਜੂਦਾ ਪ੍ਰਧਾਨ ਹੈ।
ਮ- ਮਾਮਲਾ ਕੀ ਹੈ ਜਿਹੜਾ ਅੱਜ ਝਗੜਾ ਹੋਇਆ ਹੈਗਾ?
ਅੱਜ ਦਾ ਮਾਮਲਾ ਇਹ ਹੈ ਜੀ, ਅੱਜ ਪੰਜ ਵਜੇ ਇੱਥੇ ਕੁਛ ਸ਼ਰਾਰਤੀ ਅਨਸਰ ਗੁੰਡਾਗਰਦੀ ਕਰਨ ਆ ਗਏ ਸੀ, ਟਰੱਕ ਯੂਨੀਅਨ 'ਤੇ ਕਾਬਜ਼ ਹੋਣਾ ਚਾਹੁੰਦੇ ਸੀਗੇ। ਲੈ ਕੇ ਨਾਲ ਪੰਜਾਹ ਸੱਠ ਗੁੰਡੇ ਆ ਕੇ ਟਰੱਕ ਯੂਨੀਅਨ ਦੇ ਵਿੱਚ ਉਹਨਾਂ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ।
ਸਰ, ਉਹਦੇ 'ਚ ਕੀ ਹੈਗਾ, ਕਿਹੜੇ ਬੰਦੇ ਹੈਗੇ, ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਆ, ਕਿਹੜੀ ਸ਼ਹਿ 'ਤੇ ਕੀਤਾ ਜਾ ਰਿਹਾ ਸਭ ਕੁਛ?
ਇਹ ਤਾਂ ਜੀ ਇਹ ਆ ਵੀ ਹੁਣ ਇੱਥੋਂ ਦੇ ਸਾਡੇ ਜਿਹੜੇ ਵਿਧਾਇਕ ਆ, ਐਮ ਐਲ ਏ ਸਾਹਿਬ ਦੀ ਕਾਰਗੁਜ਼ਾਰੀ ਦੇ ਹੇਠ ਹੀ ਇਹ ਸਾਰਾ ਕੁਛ ਹੋ ਰਿਹਾ ਹੈ।
ਅਹ ਕਿਹੜੀ ਪਾਰਟੀ ਦੇ ਵਿਧਾਇਕ ਦੀ ਕਾਰਜਕਾਰੀ ਹੇਠ ਹੋ ਰਿਹਾ ਜੀ ਇਹ?
ਸਰਦਾਰ ਐਮ ਐਲ ਏ ਲਾਭ ਸਿੰਘ ਉਗੋਕੇ ਜੀ, ਆਮ ਆਦਮੀ ਪਾਰਟੀ ਤੋਂ।
ਕਾਰਨ ਕੀ ਹੈਗੇ ਇਹਦੇ? ਤੁਸੀਂ ਪਿਛਲੇ ਸਾਲਾਂ ਤੋਂ ਲੱਗੇ ਹੋਏ ਹੈਗੇ ਹੋ।
ਦੇਖੋ ਜੀ, ਕਾਰਨ ਇਹ ਆ ਵੀ ਹੁਣ ਜਿਹੜਾ ਕਣਕ ਦਾ ਸੀਜ਼ਨ ਆ ਉਹ ਲੰਘ ਕੇ ਗਿਆ, ਜਿਹੜਾ ਗੱਲੇ ਦੀ ਜਿਹੜੀ ਪੇਮੈਂਟ ਆ ਉਹ ਵੱਡੀਆਂ ਰਕਮਾਂ ਦੇ ਵਿੱਚ ਆਉਂਦੀ ਆ, ਜਿਹੜਾ ਲਗਭਗ ਢਾਈ ਕਰੋੜ ਰੁਪਈਆ ਗੱਲੇ ਦੀ ਜਿਹੜੀ ਆਮਦ ਆ ਉਹ ਵੰਡਣੀ ਆ। ਹੁਣ ਅਸੀਂ ਉਹ ਲੋਕਾਂ ਦੇ ਵਿੱਚ ਵੰਡਣੀ ਆ, ਉਸ ਨੂੰ ਜਿਹੜੇ ਨਵੇਂ ਪ੍ਰਧਾਨ ਆ ਕੇ ਉਹਨੂੰ ਛਕਣਾ ਚਾਹੁੰਦੇ ਆ। ਪੰਜਾਬੀ 'ਚ ਸਿੱਧੀ ਗੱਲ ਆ, ਅਸੀਂ ਉਹ ਸਾਡੇ ਆਪਰੇਟਰ ਸਾਡੇ ਨਾਲ ਆ ਗਏ, ਅਸੀਂ ਇਹ ਚੀਜ਼ ਹੋਣ ਨਹੀਂ ਦਿੰਦੇ ਜੀ।
ਇਹ ਵੀ ਦੱਸਿਆ ਜਾ ਰਿਹਾ ਵੀ ਤੁਸੀਂ ਪੁਰਾਣੇ ਆਮ ਪਾਰਟੀ ਦੇ ਵਰਕਰ ਹੈਗੇ ਹੋ ਅਤੇ ਉਹ ਕੁਝ ਪਾਰਟੀ ਦੇ ਵਿੱਚ ਨਵੇਂ ਰਲੇ ਹੈਗੇ ਆ, ਕਿਵੇਂ ਦੇਖਦੇ ਆ ਇਸ ਨੂੰ ਲੈ ਕੇ?
ਹਾਂਜੀ, ਉਹ ਜੇ ਨਵੇਂ ਰਲੇ ਆ ਤਾਂ ਜੀ ਤਾਂ ਹੀ ਤਾਂ ਕਾਬਜ਼ ਹੋਣਾ ਚਾਹੁੰਦੇ ਹੈਗੇ ਜਲਦੀ।
ਪੁਲਿਸ ਪ੍ਰਸ਼ਾਸਨ ਪਹੁੰਚਿਆ ਹੈਗਾ, ਕੋਈ ਉੱਚ ਅਧਿਕਾਰੀਆਂ ਨੂੰ ਜਾਂ ਲੀਡਰਸ਼ਿਪ ਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਹੈ ਤੁਸੀਂ ਆਪਦੇ ਕੋਲੋਂ?
ਨਹੀਂ, ਪ੍ਰਸ਼ਾਸਨ ਦੀ ਡਿਊਟੀ ਲੱਗੀ ਆ ਜੀ, ਉਹਨਾਂ ਨੇ ਵਧੀਆ ਇੱਥੇ ਲੜਾਈ ਝਗੜਾ ਨਹੀਂ ਹੋਣ ਦਿੱਤਾ, ਵਧੀਆ ਹੈਲਪ ਕੀਤੀ ਆ ਸਭ ਦੀ।
ਧੰਨਵਾਦ ਕਰਦੇ ਹਾਂ ਅਸੀਂ ਪ੍ਰਸ਼ਾਸਨ ਦਾ।
ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹ ਕਰਦੇ ਹਾਂ ਜੀ, ਇਸ ਤਾਂ ਜਿਵੇਂ ਸਾਡੇ ਟਰੱਕ ਯੂਨੀਅਨ ਦੇ ਆਪਰੇਟਰ ਚਾਹੁੰਦੇ ਹੈਗੇ ਹੈਗੇ, ਅਸੀਂ ਨਹੀਂ ਚਾਹੁੰਦੇ ਵੀ ਸਾਨੂੰ ਬਣਾਓ, ਠੀਕ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਜਿਵੇਂ ਸਾਡੇ ਆਪਰੇਟਰ ਚਾਹੁੰਦੇ ਆ, ਉਹ ਉਸ ਨੂੰ ਪ੍ਰਧਾਨ ਚੁਣਨ ਨੂੰ ਨੂੰ ਹੱਕ ਹੈਗਾ, ਉਹਨਾਂ ਨੂੰ ਉਹ ਚੁਣ ਲੈਣ, ਪਰ ਉਹ ਧੱਕਾ ਨਹੀਂ ਚੱਲਣ ਦੇਣਗੇ। ਜਿਵੇਂ ਅੱਜ ਉਹ ਤਾਂ ਪੰਜਾਹ ਸੱਠ ਗੁੰਡੇ ਲੈ ਕੇ ਆਏ ਹੈਗੇ, ਯੂਨੀਅਨ ਦੇ ਵਿੱਚ ਕਾਬਜ਼ ਹੋ ਰਹੇ ਸੀਗੇ, ਇਸ ਤਰ੍ਹਾਂ ਨਹੀਂ, ਗੁੰਡਾਗਰਦੀ ਨਹੀਂ ਚੱਲੇਗੀ।
ਕਿਹੜੀ ਪਾਰਟੀ ਚੋਂ ਸ਼ਾਮਲ ਹੋਏ ਸੀ ਉਹ ਇਹ 'ਚ?
ਉਹ ਕਾਂਗਰਸ ਪਾਰਟੀ 'ਚ ਸ਼ਾਮਲ ਹੋਏ ਸੀ।
ਕੀ ਨਾਮ ਹੈ ਤੁਹਾਡੇ?
ਨਰਾਇਣ ਸਿੰਘ
ਹੂੰ, ਕੀ ਅਹੁਦਾ ਹੈਗਾ ਜੀ ਤੁਹਾਡੇ ਕੋਲ?
ਪ੍ਰਧਾਨ ਟਰੱਕ ਯੂਨੀਅਨ ਤਪਾ ਜੀ।
ਕੀ ਮਾਮਲਾ ਕੀ ਹੈ ਜੀ ਅਸਲ ਦੇ ਵਿੱਚ ਇਹ?
ਮਾਮਲਾ ਜੀ ਇਹ ਨਵੇਂ ਪ੍ਰਧਾਨ ਲਾ ਰਹੇ ਆ ਸਾਡੇ ਉੱਪਰ ਥੋਪ ਥੋਪ ਰਹੇ ਆ, ਨਾ ਤਾਂ ਵੱਡੇ ਪ੍ਰਧਾਨ ਜੀ ਨੂੰ ਪਤਾ ਜੀ, ਨਾ ਮੈਨੂੰ ਪਤਾ ਹੈ ਵੀ ਕੋਈ ਰੀਜ਼ਨ ਨਾ ਨਾ ਸਾਡੇ ਤੇ ਵੀ ਬਲੇਮ ਹੈ ਕੋਈ। ਸਾਨੂੰ ਨਹੀਂ ਪਤਾ ਲੱਗਿਆ ਵੀ ਸਾਨੂੰ ਤਾਂ ਦੋ ਘੰਟੇ ਪਹਿਲਾਂ ਹੀ ਪਤਾ ਲੱਗਿਆ ਵੀ ਅੱਜ ਨਵੇਂ ਪ੍ਰਧਾਨ ਅਪੁਆਇੰਟ ਹੋ ਰਿਹਾ ਸਾਡੀ ਜਗ੍ਹਾ 'ਤੇ। ਅਤੇ ਜਦੋਂ ਸਾਡੇ ਆਪਰੇਟਰ ਨੂੰ ਪਤਾ ਲੱਗਿਆ, ਉਹਨਾਂ ਨੇ ਵਿਰੋਧ ਕੀਤਾ ਸਖਤ। ਸਾਡੇ ਵਰਕਰ ਸਾਡੇ ਨਾਲ, ਸਾਡੇ ਆਪਰੇਟਰ ਸਾਡੇ ਨਾਲ ਹੈ ਜੀ। ਸਾਡਾ ਇੱਕ ਨੰਬਰ ਦਾ ਕੰਮ ਚੱਲਦਾ ਸੀ, ਗੱਲਾ ਸੀਜ਼ਨ ਲਾ ਕੇ ਹਟੇ, ਜਿਹਦੀ ਹਜੇ ਅਮਾਊਂਟ ਆਈ ਪਈ ਆ, ਉਹ ਵੰਡਣੀ ਆ ਅਸੀਂ। ਅਤੇ
ਕਿੰਨੇ ਆਪਰੇਟਰ ਤੁਹਾਡੇ ਨਾਲ ਹੈਗੇ ਆ ਜੀ ਇਹ?
ਘੱਟੋ ਘੱਟ ਸਾਢੇ ਤਿੰਨ ਸੌ ਆਪਰੇਟਰ ਸਾਡੇ ਨਾਲ।
ਮੰਗ ਕੀ ਕਰਦੇ, ਕਿਹਦੇ ਇਸ਼ਾਰੇ 'ਤੇ ਹੋ ਰਿਹਾ ਇਹ ਸਾਰਾ ਕੁਛ?
ਜਿਵੇਂ ਦੱਸਿਆ ਪ੍ਰਧਾਨ ਜੀ ਨੇ ਦੱਸਿਆ ਵੀ ਹਲਕਾ ਵਿਧਾਇਕ ਦੀ ਕਾਰਗੁਜ਼ਾਰੀ 'ਚ ਹੋ ਰਿਹਾ ਸਾਰਾ ਕੁਛ ਜੀ ਇਹ।
ਕੌਣ ਹੈਗੇ ਹਲਕਾ ਵਿਧਾਇਕ ਜੀ?
ਸਰਦਾਰ ਲਾਭ ਸਿੰਘ ਉਗੋਕੇ ਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ? ਲੀਡਰਸ਼ਿਪ ਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਕਿ ਨਹੀਂ?
ਹਾਂ, ਲੀਡਰਸ਼ਿਪ ਨੂੰ ਸੀ ਐਮ ਹਾਊਸ ਤੱਕ ਗੱਲ ਪਹੁੰਚ ਗਈ ਹੈ ਜੀ। ਬੱਲੇ ਪੰਨੂ ਜੀ ਨਾਲ ਗੱਲ ਹੋਈ ਆ, ਕੈਬਨਿਟ ਮੰਤਰੀ ਨਾਲ ਮੀਤ ਸਿੰਘ ਜੀ ਨਾਲ ਗੱਲ ਹੋਈ ਹੈ ਜੀ, ਸਾਰਿਆਂ ਬਾਠ ਨਾਲ ਹੋਈ ਹੈ, ਸਭ ਨਾਲ ਗੱਲ ਹੋਈ ਹੈ। ਇਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਵੀ ਸਾਡੇ ਨਾਲ ਖੜ੍ਹੇ ਨੇ, ਕਿਉਂਕਿ ਸਾਡੇ ਆਪਰੇਟਰ ਸਾਡੇ ਨਾਲ ਆ, ਸਾਡੇ ਵਰਕਰ ਸਾਡੇ ਨਾਲ ਹੈ ਜੀ। ਕਲੀਨ ਚਿੱਟ ਹੈਗੇ ਆ ਜੀ ਦੋਨੇ ਪ੍ਰਧਾਨ, ਸਾਡੇ 'ਤੇ ਕੋਈ ਬਲੇਮ ਨਹੀਂ, ਇੱਕ ਰੁਪਈਏ ਦਾ ਅਸੀਂ ਕਿਸੇ ਦੇ ਰਵਾਦਾਰ ਨਹੀਂ ਹੈਗੇ ਜੀ। ਫਿਰ ਵੀ ਸਾਡੇ ਨਾਲ ਧੱਕਾ ਹੋ ਰਿਹਾ, ਸਾਨੂੰ ਪਤਾ ਨਹੀਂ ਗਾ। ਜੇ ਸਾਨੂੰ ਵਿਸ਼ਵਾਸ ਲਿਆ ਲੈ ਕੇ ਕੁਛ ਗੱਲ ਹੋ ਜਾਂਦੀ ਤਾਂ ਗੱਲ ਕੁਛ ਹੋਰ ਸੀ ਜੀ, ਪਰ ਸਾਨੂੰ ਕੁਛ ਨਹੀਂ ਪਤਾ ਇਸ ਦੇ ਬਾਰੇ। ਹਾਂਜੀ, ਉਹ ਵੀ ਅਸੀਂ ਆਪਰੇਟਰ ਨਾਲ ਸਹਿਮਤੀ ਕਰਕੇ ਬਣਾਇਆ ਸੀਗਾ, ਪਰ ਆਪਰੇਟਰ ਨੇ ਉਹਦੇ ਵੀ ਚਾਹੁੰਦੇ ਨਹੀਂ ਸੀ ਵੀ ਕਿਸੇ ਨੂੰ ਹੋਰ ਥਰਡ ਬੰਦੇ ਨੂੰ ਪ੍ਰਧਾਨ ਬਣਾਇਆ ਜਾਵੇ। ਉਹ ਵੀ ਚੱਲ ਅਸੀਂ ਮਿੰਨਤਾਂ ਮੁੰਨਤਾਂ ਕਰਕੇ ਬਣਾ ਲਿਆ ਸੀਗਾ ਜੀ। ਆਪਰੇਟਰਾਂ ਨੇ ਫਿਰ ਨਹੀਂ ਮੰਨਿਆ ਜੀ, ਉਹ ਕੈਂਸਲ ਹੋ ਗਿਆ ਸੀ ਜੀ।
ਉਹ ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵਰਕਰ ਹੈਗੇ, ਕੌਣ ਹੈਗੇ ਜੀ ਉਹ?
ਦੂਜੇ ਪਾਸੇ ਨਵੀਂ ਪਾਰਟੀ ਜੁਆਇਨ ਹੋਈ ਹੈ, ਚੌਵੀ ਤਰੀਕ ਨੂੰ ਜੁਆਇਨ ਹੋਏ ਜੀ ਕਾਂਗਰਸ ਚੋਂ ਆ ਕੇ, ਅੱਜ ਉਹ ਪ੍ਰਧਾਨ ਬਣਨ ਦੀ ਦਾਅਵੇਦਾਰੀ ਬਣਦੇ ਆ। ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਪ੍ਰਧਾਨੀ ਛੱਡਣ ਨੂੰ ਤਿਆਰ ਹਾਂ, ਪਰ ਕਮ ਸੇ ਕਮ ਜਿਹੜੇ ਬੰਦਿਆਂ ਨੇ ਬਾਰਾਂ ਤੇਰਾਂ ਸਾਲ ਤੋਂ ਮਿਹਨਤ ਪਾਰਟੀ ਨਾਲ ਮਿਹਨਤ ਕੀਤੀ, ਹਾਰਡ ਵਰਕ ਕੀਤਾ, ਪਾਰਟੀ ਲਈ ਅੱਜ ਤੱਕ ਲੈ ਕੇ ਆਇਆ, ਬਾਨਵੇਂ ਐਮ ਐਲ ਏ ਜਿਤਾਏ ਨੇ ਜੀ, ਅਤੇ ਉਹ ਬੰਦਿਆਂ ਦਾ ਹੱਕ ਦਾ ਹੱਕ ਹੈ ਵੀ ਨਾ ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਰਿਜ਼ਾਈਨ ਵੀ ਕਰ ਦਿਆਂਗੇ ਵੀ ਨਵੇਂ ਜਿਹੜੇ ਕੱਲ੍ਹ ਆਏ ਉਹ ਨਹੀਂ ਪ੍ਰਧਾਨ ਬਣਨੇ ਚਾਹੀਦੇ, ਪੁਰਾਣੇ ਪ੍ਰਧਾਨ ਬਣਨੇ ਚਾਹੀਦੇ ਜਿਹਨੇ ਮਿਹਨਤ ਕੀਤੀ ਹੈ।
ਜ਼ਿੰਮੇਦਾਰ ਅਸਲ 'ਚ ਕਿਹਨੂੰ ਮੰਨਦੇ ਆ ਅਸਲ ਦੇ ਵਿੱਚ?
ਜ਼ਿੰਮੇਦਾਰ ਬਸ ਜਿਹੜੇ ਨਵੇਂ ਪਾਰਟੀ ਨਵੇਂ ਜੁਆਇਨ ਕੀਤੇ ਆ ਜੀ, ਜਿਹੜੇ ਬੰਦੇ ਪਾਰਟੀ 'ਚੋਂ ਆਏ ਨੇ, ਉਹ ਸਾਡੀ ਪਾਰਟੀ ਨੂੰ ਖਿਲਾਰਨ ਦੀ ਕੋਸ਼ਿਸ਼ ਕਰਦੇ ਆ, ਜੋ ਉਹ ਗਲਤ ਗਤੀਵਿਧੀਆਂ ਕਰਕੇ ਨਵੇਂ ਪ੍ਰਧਾਨ ਨੂੰ ਆਪ ਬਣਾ ਰਹੇ ਨੇ ਜੀ ਉਹ।
ਬਾਈ ਜੀ, ਜਿਹੜਾ ਸਾਡਾ ਸੰਗਠਨ ਹੈ, ਉਹ ਵਰਕਰਾਂ ਦੇ ਨਾਲ ਹੀ ਖੜਾ ਹੈ, ਤਾਂ ਅੱਜ ਮੈਂ ਇੱਥੇ ਆਪਣੇ ਵਰਕਰਾਂ ਦੇ ਨਾਲ ਖੜੀ ਆ। ਪਾਰਟੀ ਵੱਲੋਂ, ਸਾਡੀ ਵੱਲੋਂ ਕੋਈ ਇਦਾਂ ਦਾ ਧੱਕਾ ਨਹੀਂ ਹੈਗਾ। ਇੱਕ ਦੋ ਨੁਮਾਇੰਦੇ ਨੇ ਜੋ ਉਹ ਆਪਣਾ ਅ, ਕਾਬਜ਼ ਹੋਣਾ ਚਾਹੁੰਦੇ ਨੇ। ਉਹਨਾਂ ਨੂੰ ਇਹ ਲੱਗਦਾ ਵੀ ਅਸੀਂ ਇਹਨਾਂ ਚੀਜ਼ਾਂ 'ਚੋਂ ਕਮਾਈ ਕਰੀਏ, ਪਰ ਇਹ ਅਸੀਂ ਟਰੱਕ ਆਪਰੇਟਰਾਂ ਨਾਲ ਕਦੇ ਵੀ ਮੈਂ ਧੱਕਾ ਨਹੀਂ ਹੋਣ ਦਊਂਗੀ। ਮੇਰੇ ਪਿੰਡ ਦੇ ਵਸਿੰਦੇ ਨੇ, ਗਰੀਬ ਲੋਕ ਨੇ ਉਹ। ਕਿਸੇ ਨੇ ਸੱਤਰ ਹਜ਼ਾਰ ਦੀ ਗੱਡੀ ਪਾਈ ਹੈ, ਕਿਸੇ ਦੀ ਅੱਸੀ ਹਜ਼ਾਰ ਦੀ ਪਾਈ ਹੈ, ਉਹਨਾਂ ਦਾ ਰੁਜ਼ਗਾਰ ਚੱਲਦਾ ਇਸ ਚੀਜ਼ ਤੇ। ਜੇ ਇਹ ਲਟੇਰੇ ਬਾਹਰੋਂ ਆ ਕੇ ਬੈਠਣਗੇ, ਅਸੀਂ ਬੈਠਣ ਨਹੀਂ ਦੇਵਾਂਗੇ। ਚੰਦ ਦਿਨ ਪਹਿਲਾਂ ਚੌਵੀ ਤਰੀਕ ਨੂੰ ਜੋ ਗੁੰਡੇ ਇੱਥੇ ਸਾਡੀ ਪਾਰਟੀ 'ਚ ਸ਼ਾਮਲ ਹੋਏ ਨੇ, ਸਾਨੂੰ ਪਹਿਲਾਂ ਪਤਾ ਸੀ ਵੀ ਉਹਨਾਂ ਨੇ ਇਹ ਕੰਮ ਕਰਨਾ ਹੈ। ਅੱਜ ਉਹ ਇੱਥੇ ਆ ਕੇ ਕਾਬਜ਼ ਹੋਣਾ ਚਾਹੁੰਦੇ ਨੇ, ਅਸੀਂ ਨਹੀਂ ਹੋਣ ਦੇਵਾਂਗੇ। ਮਰ ਮਿਟਾਂਗੇ ਅਸੀਂ ਇਸ ਗੱਲ ਤੇ ਅਸੀਂ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਜਸਵਿੰਦਰ ਸਿੰਘ ਚੱਠਾ ਜੀ। ਇਹ ਜੀ ਦੇਖੋ ਜੀ, ਅਸੀਂ ਤੇਰਾਂ ਚੌਦਾਂ ਤੋਂ ਆਮ ਆਦਮੀ ਪਾਰਟੀ ਦੇ ਨਾਲ ਖੜ੍ਹੇ ਹਾਂ, ਇਮਾਨਦਾਰੀ ਨਾਲ ਅਸੀਂ ਮਿਹਨਤ ਕੀਤੀ ਆ, ਹਰ ਵਾਰੀ ਸਾਡੇ ਏਰੀਏ 'ਚੋਂ ਲੀਡ ਮਿਲੀ ਆ। ਅਤੇ ਦੇਖੋ, ਇਹਨਾਂ ਨੂੰ ਦੋ ਸਾਲ ਪਾਰਟੀ ਵੱਲੋਂ ਟਰੱਕ ਯੂਨੀਅਨ ਦੀ ਸੇਵਾ ਦਿੱਤੀ ਗਈ ਸੀ, ਇਹਨਾਂ ਨੇ ਨਿਭਾਈ। ਹੁਣ ਇਹ ਜਦੋਂ ਸਾਡਾ ਨਾਮ ਆਉਂਦਾ, ਇਹ ਹੁਣ ਇਹੀ ਕਬ ਕਬਜ਼ਾ ਕਰਨ ਵਾਲੀ ਗੱਲ ਹੋ ਗਈ ਜੀ ਇਹਨਾਂ ਦੀ। ਯੂਨੀਅਨ ਨੂੰ ਇਹ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਲੱਖ ਰੁਪਏ ਘਾਟੇ ਦਿਖਾਈ ਜਾਂਦੇ ਆ। ਆ ਮਾਨ ਸਰਕਾਰ ਤਾਂ ਭ੍ਰਿਸ਼ਟਾਚਾਰ ਦੇ ਵਿਰੁੱਧ ਆ, ਪਰ ਇਹ ਯੂਨੀਅਨ 'ਚ ਜਦੋਂ ਦੇ ਵੜੇ ਆ, ਇਹਨਾਂ ਨੇ ਘਾਟੇ ਦਿਖਾਇਆ ਯੂਨੀਅਨ ਨੂੰ। ਪਿੱਛੇ ਜੇ ਖਬਰਾਂ ਵੀ ਲੱਗੀਆਂ ਸੀ ਵੀ ਇੱਕ ਕਰੋੜ ਦਾ ਚੂਨਾ ਲਾਇਆ। ਅਤੇ ਹੁਣ ਦੇਖੋ ਜੀ, ਇਸ ਟਾਈਮ ਅੱਜ ਪਾਰਟੀ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਆ, ਆਪਰੇਟਰ ਸਾਡੇ ਨਾਲ ਨੇ, ਆਪਰੇਟਰ ਸਾਡੀ ਹਾਮੀ ਭਰਦੇ ਆ, ਠੀਕ ਆ। ਉਹ ਇਹਨਾਂ ਨੂੰ ਯੂਨੀਅਨ 'ਚ ਨਹੀਂ ਰਹਿਣ ਦੇਣਾ ਚਾਹੁੰਦੇ। ਇਸ ਕਰਕੇ ਅਸੀਂ ਤਾਂ ਇਹੀ ਕਹਾਂਗੇ, ਅਸੀਂ ਇਮਾਨਦਾਰੀ ਨਾਲ ਆਪਰੇਟਰਾਂ ਦੇ ਨਾਲ ਆ ਅਤੇ ਇਮਾਨਦਾਰੀ ਨਾਲ ਅਸੀਂ ਯੂਨੀਅਨ ਚਲਾਵਾਂਗੇ।
ਜਿਹੜਾ ਵਿਧਾਇਕ ਤੇ ਵੀ ਦੋਸ਼ ਲਾ ਰਹੇ ਹੈਗੇ ਆ ਵੀ ਉਹਨਾਂ ਦੀ ਧੱਕੇਸ਼ਾਹੀ ਕੀਤੀ, ਕਿਵੇਂ ਦੇ ਰਹੇ ਹੋ?
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਬ- ਜਦੋਂ ਦੇਖੋ ਵਿਧਾਇਕ ਨੇ ਇਹਨਾਂ ਨੂੰ ਵੀ ਬਣਾਏ ਸੀ ਨਾ, ਕੋਈ ਉਹਨਾਂ ਦੀ ਧੱਕੇਸ਼ਾਹੀ ਨਹੀਂ, ਕੁਛ ਨਹੀਂ। ਪਾਰਟੀ ਵੱਲੋਂ ਵਰਕਰਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਜਾ ਰਹੀਆਂ ਨੇ, ਅਸੀਂ ਇਮਾਨਦਾਰੀ ਨਾਲ ਵ- ਜ਼ਿੰਮੇਵਾਰੀਆਂ ਸਾਰੀਆਂ ਨਿਭਾ ਰਹੇ ਹਾਂ ਜੀ। ਇਹੋ ਜਿਹੀ ਕੋਈ ਗੱਲ ਨਹੀਂ, ਐਮ ਐਲ ਏ ਸਾਹਿਬ ਦਾ ਕੋਈ ਦਖਲਅੰਦਾਜ਼ੀ ਨਹੀਂ, ਕੋਈ ਧੱਕੇਸ਼ਾਹੀ ਨਹੀਂ ਜੀ।
ਇਹ ਜਿਹੜੇ ਹੈਗੇ ਟਰੱਕ ਯੂਨੀਅਨ ਦਾ ਮਸਲਾ ਹੁਣ ਕੀ ਨਿਬੜਿਆ ਕੀ ਆਖਰ ਦੇ ਵਿੱਚ?
ਬਸ ਇਹ ਤਾਂ ਜੀ ਹੁਣ ਸਾਨੂੰ ਆਪਰੇਟਰਾਂ ਦਾ ਸਮਰਥਨ ਸੀਗਾ ਜੀ, ਅਸੀਂ ਅੱਜ ਆਏ, ਇੱਥੇ ਪਹੁੰਚੇ, ਲੋਕਾਂ ਨੇ ਸਾਨੂੰ ਸਾਥ ਦਿੱਤਾ ਅਤੇ ਸਾਨੂੰ ਉਹਨਾਂ ਨੇ ਪ੍ਰਧਾਨ ਚੁਣਿਆ।
ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਮਾਮਲਾ ਹੋਇਆ?
ਅੱਜ ਜਿਹੜਾ ਮਾਮਲਾ ਜੀ, ਉਹ ਜਿਹੜੇ ਪੁਰਾਣੇ ਪ੍ਰਧਾਨ ਸੀਗੇ, ਉਹਨਾਂ ਦੀ ਮਾੜੀ ਕਾਰਗੁਜ਼ਾਰੀ ਕਰਕੇ ਉਹਨਾਂ ਦੀਆਂ ਯੂਨੀਅਨ 'ਚ ਯੂਨੀਅਨ ਨੂੰ ਘਾਟਾ ਦਿਖਾਇਆ ਉਹਨਾਂ ਨੇ ਜਿਹੜਾ ਆਪਦੇ ਟਰਮ 'ਚ, ਉਹਦੇ ਕਰਕੇ ਆਪਰੇਟਰ ਉਹਨਾਂ ਤੋਂ ਦੁਖੀ ਸੀ, ਜਿਸ ਕਰਕੇ ਆਪਰੇਟਰਾਂ ਨੇ ਸਾਨੂੰ ਅੱਗੇ ਆਉਣ ਲਈ ਕਿਹਾ ਅਤੇ ਐਮ ਐਲ ਏ ਸਾਹਿਬ ਨੇ ਆਪਰੇਟਰਾਂ ਨੂੰ ਆਪਰੇਟਰਾਂ ਦੀ ਗੱਲ ਮੰਨਦੇ ਹੋਏ ਸਾਨੂੰ ਅਤੇ ਜਸਵਿੰਦਰ ਚੱਠਾ ਜੀ ਨੂੰ ਪ੍ਰਧਾਨ ਬਣਾਇਆ, ਤਾਂ ਜੋ ਯੂਨੀਅਨ ਨੂੰ ਸਹੀ ਤਰੀਕੇ ਨਾਲ ਚਲਾਇਆ ਜਾ ਸਕੇ ਅਤੇ ਆਪਰੇਟਰਾਂ ਦੇ ਹੱਕਾਂ ਲਈ ਅਸੀਂ ਲੜ ਸਕੀਏ। ਆਪਰੇਟਰਾਂ ਨੂੰ ਅਸੀਂ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦਿੰਦੇ। ਉਹਨਾਂ ਤੋਂ ਖ ਕੱਟੇ ਜਾਣ ਵਾਲੇ ਖਰਚੇ ਅਸੀਂ ਘਟਾਵਾਂਗੇ ਅਤੇ ਆਉਣ ਵਾਲੇ ਟਾਈਮ 'ਚ ਜਿਹੜੇ ਉਹਨਾਂ ਕਦੇ ਭਾੜੇ ਹੈ, ਉਹ ਅਸੀਂ ਵਧਾਵਾਂਗੇ। ਅਸੀਂ ਆਪਰੇਟਰਾਂ ਦਾ ਹਰ ਪੱਖੋਂ ਸਾਥ ਦੇਵਾਂਗੇ। ਆਪਰੇਟਰਾਂ ਨੇ ਸਾਨੂੰ ਬਹੁਤ ਅੱਜ ਸਮਰਥਨ ਦਿੱਤਾ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਅਤੇ ਅਸੀਂ ਉਹਨਾਂ ਨਾਲ ਜੁੜ ਕੇ ਚੱਲਾਂਗੇ, ਉਹਨਾਂ ਦੀ ਉਹਨਾਂ ਦੇ ਹੱਕਾਂ ਲਈ ਲੜਾਂਗੇ।
ਸੁਸ਼ੀਲ ਕੁਮਾਰ ਭੂਤ।
ਕੀ ਕਹਿਣਾ ਚਾਹੁੰਦੇ ਹੋ?
ਗੱਲ ਇਹ ਹੈ ਜੀ, ਦੋ ਪ੍ਰਧਾਨ ਸੀ ਪਹਿਲਾਂ, ਲੋਕਾਂ ਨੇ, ਆਪਰੇਟਰਾਂ ਨੇ ਉਹਨਾਂ ਨੂੰ ਚੰਗਾ ਨਹੀਂ ਸਮਝਿਆ। ਇਸ ਕਰਕੇ ਸ- ਮੈਂ ਪਿੱਛੇ ਹੀ ਹੁਣ ਆਪ ਪਾਰਟੀ 'ਚ ਆਇਆ ਹੈਗਾ। ਮੈਨੂੰ ਚੰਗਾ ਵਰਕਰ ਸਮਝ ਕੇ ਜਿੰਨੇ ਵੀ ਆਪਰੇਟਰ ਵੀਰ ਨੇ, ਉਹਨਾਂ ਨੇ ਮੈਨੂੰ ਬਹੁਮਤ ਦਿਖਾਇਆ ਅਤੇ ਸਭ ਮੈਨੂੰ ਕਿਹਾ ਵੀ ਤੂੰ ਮੂਹਰੇ ਲੱਗ ਕੇ ਯੂਨੀਅਨ ਚਲਾ, ਅਸੀਂ ਇੱਥੇ ਕੋਈ ਹੇਰਾਫੇਰੀ ਨਹੀਂ ਹੋਣ ਦਿੰਦੇ, ਨਾ ਕਿ ਯੂਨੀਅਨ ਦਾ ਇੱਕ ਅਦਾਰਾ ਇਹ ਹੈ ਜਿਹਦੇ ਵਿੱਚ ਟੋਟਾ ਪਵੇ। ਇਹਨਾਂ ਆਪਰੇਟਰਾਂ ਨੇ ਪਹਿਲਾਂ ਪ੍ਰਧਾਨਾਂ ਨੇ ਤੇਰਾਂ ਲੱਖ ਰੁਪਏ ਦਾ ਟੋਟਾ ਦਿਖਾਇਆ।
ਕਿਵੇਂ ਦੇਖਦੇ ਹੈਗੇ ਹੋ, ਪ੍ਰਸ਼ਾਸਨ ਹੀ ਪਹੁੰਚਿਆ ਸੀਗਾ ਤੇ ਹੁਣ ਕਿਵੇਂ ਦੇਖਦੇ ਹੈਗੇ ਹੋ, ਕਾਰਜਕਾਰੀ ਕਿਵੇਂ ਕੀਤੀ ਜਾਵੇਗੀ ਤੁਹਾਡੀ ਅੱਗੇ ਤੋਂ?
ਸਾਡੀ ਕਾਰਜਕਾਰੀ ਅਸੀਂ ਵਧੀਆ ਕਰਾਂਗੇ ਜੀ, ਕਿਸੇ ਆਪਰੇਟਰ ਨੂੰ ਰੁੱਸਣ ਨਹੀਂ ਦਿੰਦੇ, ਕਿਸੇ ਨਾਲ ਧੱਕਾ ਨਹੀਂ ਹੁੰਦੇ, ਹਰ ਇੱਕ ਆਪਰੇਟਰ ਦੀ, ਗਰੀਬ ਅਮੀਰ ਦੀ ਅਸੀਂ ਸਪੋਰਟ ਕਰਾਂਗੇ।
ਹੁਣ ਪ੍ਰਧਾਨ ਕਿਹਨੂੰ ਨਿਯੁਕਤ ਕੀਤਾ ਗਿਆ ਹੈਗਾ?
ਪ੍ਰਧਾਨ ਮੈਨੂੰ ਸੁਸ਼ੀਲ ਕੁਮਾਰ ਭੂਤ ਤੇ ਆਪਣੇ ਚੱਠਾ ਜਸਵਿੰਦਰ ਚੱਠਾ ਜੀ, ਸਾਨੂੰ ਐਮ ਐਲ ਏ ਸਾਹਿਬ ਨੇ ਦੋਨਾਂ ਨੂੰ ਪ੍ਰਧਾਨ ਨਿਯੁਕਤ ਨਿਯੁਕਤ ਕੀਤਾ।
ਸਾਹਿਬ ਤੇ
ਨਿਯੁਕਤ ਕੀਤਾ।
ਸਾਨੂੰ ਐਮ ਐਲ ਏ ਸਾਹਿਬ ਨੇ ਜੀ ਤੇ ਸਾਰੇ ਆਪਰੇਟਰਾਂ ਦੇ ਬਹੁਮਤ ਨੇ ਸਾਨੂੰ ਪ੍ਰਧਾਨ ਬਣਾਇਆ।
ਤੁਹਾਡਾ ਸਾਰਿਆਂ ਦਾ ਧੰਨਵਾਦ।
ਸਾਰੇ ਆਪਰੇਟਰਾਂ ਦਾ ਧੰਨਵਾਦ ਵੀਰੇ, ਸਾਰਿਆਂ
ਸਾਰਿਆਂ ਨੇ ਇਕੱਠੇ ਰਹਿਣਾ।
ਅਸੀਂ ਤਾਂ ਸਾਰੇ ਤੁਹਾਡੇ ਨਾਲ ਹੀ ਆ ਜੀ।
ਕਹੋ ਕਹੋ ਕਿ ਆਪਣੇ ਦੋਨੇ
ਠੀਕ ਆ,
ਸਾਡੇ ਨਾਲ ਦੋਨੇ ਪ੍ਰਧਾਨ ਹੀ ਹੈ।
ਜਿਹੜੇ ਥੋੜੇ ਦਿਨਾਂ ਦੇ ਵਿੱਚ ਆ ਕੇ ਪਾਰਟੀਆਂ 'ਚ ਆ ਕੇ ਅ, ਅਹੁਦੇਦਾਰੀਆਂ ਭਾਲਦੇ ਆ, ਆਪਾਂ ਨਹੀਂ ਹੋਣ ਦੇਵਾਂਗੇ। ਠੀਕ ਆ, ਅਸੀਂ ਤਾਂ ਕਹਿੰਦੇ ਆ ਵੀ ਤੁਹਾਡੇ ਦੇ ਵਿੱਚੋਂ ਵੀ ਜੋ ਕੋਈ ਪ੍ਰਧਾਨ ਬਣਨਾ ਚਾਹਣਾ, ਅਸੀਂ ਤੁਹਾਡੇ ਨਾਲ ਸਹਿਮਤ ਹਾਂ।
ਇਹ ਹਾਈ ਕਮਾਂਡ ਵੀ
ਜਿਹੜੇ ਨਵੇਂ ਪਾਰਟੀਆਂ ਛੱਡ ਕੇ ਨਵੇਂ ਜੁਆਇਨ ਆ, ਚੌਵੀ ਤਰੀਕ ਨੂੰ ਜੁਆਇਨ ਹੋ ਗਏ, ਅੱਜ ਪ੍ਰਧਾਨਗੀਆਂ ਭਾਲਦੇ ਆ।
ਅਸੀਂ ਜਿਹੜੀ ਲੜਾਈ ਅਸੀਂ ਲੜਾਈ ਲੜ ਰਹੇ ਹਾਂ, ਅਸੀਂ ਪ੍ਰਧਾਨਗੀ ਰਹੇ ਅਸੀਂ
ਸਹੀ ਚਲਾਈ ਸਹੀ ਚਲਾਉਣੋ, ਸਹੀ ਚਲਾਓ।
ਤੁਸੀਂ ਸਹੀ ਚਲਾ ਰਹੇ ਹੋਗੇ, ਤੁਹਾਨੂੰ ਟਰੱਕਾਂ ਦੇ ਡਰਾਈਵਰ ਦੱਸਦੇ, ਕਹਿੰਦੇ ਵੀ ਸਹੀ ਚਲਾਈ ਜਾਂਦੇ ਇਹ, ਤੁਸੀਂ ਚਲਾਓ।
ਅੱਜ ਤੱਕ ਨਾ ਤੁਹਾਨੂੰ ਲਾਂਭਾ ਕਿਤੇ ਆਉਣ ਦਿੱਤਾ ਭਰਾਵੋ, ਨਾ ਤੁਹਾਡਾ ਸਿਰ ਨੀਵਾਂ ਹੋਣ ਦਿੱਤਾ ਤੇ ਨਾ ਹੋਣ ਦਈਏ।
ਨਾ ਹੀ ਹੋਣ
ਠੀਕ ਹੈ, ਜਿਵੇਂ ਤੁਹਾਡੇ ਨਾਲ ਖੜੇ ਆ, ਐਸੇ ਤਰ੍ਹਾਂ ਸਾਡਾ ਸਹਿਯੋਗ ਦਿੰਦੇ ਰਹੋ। ਤੁਹਾਡਾ ਧੰਨਵਾਦ।
ਸਾਰੇ ਖੜੋ ਯਾਰ ਆਪਾਂ।
ਬਿਲਕੁਲ, ਸਾਰੇ ਨਾਲ ਖੜੋ।
ਵਾਲਾ ਕੰਮ ਦਾ ਫਿਰ ਤੈਨੂੰ ਪਤਾ
ਇਹਦਾ ਕੱਲ ਕੱਲ ਪਰਸੋਂ ਪਾਰਟੀ ਚ ਨਵੀਆਂ ਚੋਂ ਆ, ਪੁਰਾਣੀ ਚੋਂ ਆ ਕੇ ਨਵੀਆਂ ਚ ਆ ਕੇ ਚੌਵੀ ਤਰੀਕ ਨੂੰ ਜੁਆਇਨ ਹੋਇਆ, ਅੱਜ ਪ੍ਰਧਾਨਗੀ ਭਾਲਦੇ ਆ।
ਨਹੀਂ ਹੈਗਾ।
ਬਾਕੀ ਬਾਕੀ ਗੱਲ ਇਹ ਬਾਕੀ ਗੱਲ ਇਹ ਵੀ ਹੈ ਬਾਈ ਜੀ, ਬਾਕੀ ਗੱਲ ਇਹ ਵੀ ਹੈ, ਦੇਖੋ ਤਪੇ ਦੇ ਵਿੱਚ ਆ ਕੇ ਆਪਣੇ ਤਪੇ ਨੂੰ ਬਾਬਾ ਮੱਟ ਦੀ ਇੱਕ ਆਪਾਂ ਅਦਾਲਤ ਮੰਨਦੇ ਸੀ। ਇਹ ਜਿਹੜੀ ਯੂਨੀਅਨ ਦੀ ਕੋਈ ਗੱਲਬਾਤ ਹੁੰਦੀ ਸੀ, ਤੁਹਾਨੂੰ ਸਾਰਿਆਂ ਨੂੰ, ਮੇਰੇ ਨਾਲੋਂ ਪੁਰਾਣੇ ਹੋ ਤੁਸੀਂ ਬਹੁਤ, ਮੇਰੇ ਬਾਪੂ ਵੀ ਖੜੇ ਨੇ, ਸਾਰੇ ਖੜੇ ਨੇਗੇ, ਆਪਾਂ ਉੱਥੇ ਸਹੁੰ ਖਾ ਕੇ ਗੱਲ ਨਿਮੇੜੀ ਜਾਂਦੀ ਸੀ। ਪਰ ਇਹ ਨਵੀਂ ਪਿਰਤ ਪਾਈ ਗਈ ਹੈ, ਮੇਰੀ ਪਾਰਟੀ ਹੈ, ਪਰ ਸਾਡਾ ਸੰਗਠਨ ਸਾਡੇ ਨਾਲ ਖੜਾ, ਸੀਐਮ ਹਾਊਸ ਤੋਂ ਲੈ ਕੇ ਸਾਡੇ ਨਾਲ ਖੜੇ ਨੇ ਸਾਰੇ। ਪਰ ਇੱਕ ਐਮਐਲਏ ਨੇ ਸਾਡੇ ਨੇ ਇਹ ਸਾਡੇ ਨਾਲ ਜਿਹੜੀ ਵਧੀਕੀ ਕੀਤੀ ਹੈ, ਤਿੰਨ ਵਾਰੀ ਯੂ ਟਰਨ ਲੈ ਕੇ ਆਪ ਬੈਠੇ ਆ ਉੱਥੇ, ਤੇ ਗੱਲਾਂ ਇੱਥੇ ਕੀ ਕੀਤੀਆਂ ਜਾ ਰਹੀਆਂ ਨੇ। ਸਾਡੀ ਪ੍ਰਧਾਨਗੀ ਦਾ ਮੁੱਦਾ ਰੋ- ਮੁੱਦਾ ਜਿਹੜਾ ਰੋਲਿਆ ਗਿਆ ਹੈਗਾ।
ਬ- ਬਲਾ ਇਹਦਾ ਨਗਰ ਕੌਂਸਲ ਦੀ ਪ੍ਰਧਾਨਗੀ ਦਾ। ਬਾਈ ਜੀ, ਇਹਦੇ ਵਿੱਚ ਤੁਸੀਂ ਸਾਰੇ ਹੈਰਾਨ ਹੋ ਰਹੇ ਹੋ। ਦੋ ਕਰੋੜ ਰੁਪਏ ਦੀ ਸਾਡੀ ਗ੍ਰਾਂਟ ਮੁੜ ਗਈ, ਅੱਜ ਤੱਕ ਅਸੀਂ ਬੋਲੇ ਨਹੀਂ ਸੀ, ਮੈਂ ਨਹੀਂ ਸੀ ਬੋਲੀ, ਪਰ ਮੈਨੂੰ ਪਾਰਟੀ ਨੇ ਇੱਕ ਨੁਮਾਇੰਦਾ ਚੁਣਿਆ ਹੈਗਾ, ਤੋਂ ਹਲਕੇ ਤੋਂ ਲੈ ਕੇ ਜ਼ਿਲ੍ਹੇ ਤੇ ਲਾਇਆ, ਮੇਰਾ ਵੀ ਕੁਝ ਫਰਜ਼ ਬਣਦਾ ਹੈ। ਇਹ ਕੋਈ ਜ਼ਿਆਦਾ ਨਹੀਂ ਜੰਮੇ ਹੋਏ। ਅਗਰ ਬੈਜ ਕੋਈ ਟਰੱਕ ਆਪਰੇਟਰ ਤੁਹਾਡੀ ਜੰਗੀਰ ਹੈ। ਦੇਖੋ, ਤੁਸੀਂ ਆਪਦੀਆਂ ਗੱਡੀਆਂ ਪਾਈਆਂ ਹੋਈਆਂ ਨੇ, ਕਿਵੇਂ ਕਰਦੇ ਹੋ? ਤੁਹਾਡੀਆਂ ਫਾਲਤੂ ਸ਼ਾਰਟ ਜਾਂ ਕੱਟੀ ਜਾਂਦੇ ਨੇ, ਕੁਛ ਵੀ ਕਰਦੇ ਨੇ, ਤੁਹਾਡੇ ਬਰੋਬਰ ਖੜਾਂਗੇ ਜਮਾ ਅੜ ਕੇ। ਇਹ ਕੋਈ ਜ਼ਿਆਦਾ ਨਹੀਂ ਹੈਗੇ, ਤੁਸੀਂ ਵੀ ਉੱਠ ਸਕਦੇ ਹੋ ਇਸ ਗੱਲ ਦੇ ਵਿੱਚ। ਪਰ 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 ਅੱਜ ਤੁਹਾਡਾ ਇੱਕ, ਜੇ ਤੁਸੀਂ ਏਕਾ ਰੱਖੋਗੇ ਬਾਈ ਜੀ, ਸਾਰਾ ਕੁਝ ਜਿੱਤ ਸਕਦੇ ਹੋ ਤੁਸੀਂ। ਅਸੀਂ ਤੁਹਾਡੇ ਨਾਲ ਆ, ਪ੍ਰਸ਼ਾਸਨ ਵੀ ਅਸੀਂ ਤਰ੍ਹਾਂ ਤਰ੍ਹਾਂ ਦਾ ਤੁਹਾਡੇ ਨਾਲ ਖੜਾ ਕਰਕੇ ਰੱਖਿਆ, ਕੋਈ ਵਧੀਕੀ ਨਹੀਂ ਹੋਣ ਦਿੱਤੀ।
ਮੈਡਮ ਜੀ, ਜਦ ਮੈਡਮ ਜੀ, ਜਦ ਕਿ ਸਾਰੇ ਟਰੱਕ ਆਪਰੇਟਰ ਹੈ, ਉਹਦੇ ਨਾਲ ਤਾਂ ਬੰਦੀ ਦਸ ਹੈ, ਧੱਕਾ ਨਹੀਂ।
ਹਾਂ, ਮੈਂ ਉਹ ਚੀਜ਼ ਕਹਿੰਦੀ ਆ ਕਿ ਦੇਖੋ, ਤੁਹਾਡੇ ਨਾਲ ਇਹ ਤੋਂ ਪਹਿਲਾਂ ਤੁਹਾਡੀਆਂ ਬਾਈ ਜੀ ਸ਼ਾਰਟ ਜਾਂ ਕੱਟੀਆਂ ਗਈਆਂ, ਕੋਈ ਬਾਲ ਫਾਲਤੂ ਦਾ ਤੁਹਾਡੇ ਤੇ ਬੋਝ ਪਾਇਆ ਜਾਊਗਾ। ਮੈਂ ਤੁਹਾਡੀ ਭੈਣ ਹਰ ਟਾਈਮ ਤੁਹਾਡੇ ਨਾਲ ਖੜੂੰਗੀ ਜਮਾੜ ਕੇ।
ਜਿਹੜੇ ਧੱਕਾ ਕਰ ਰਹੇ ਆ ਜੀ, ਉਹ ਕੋਈ ਵੀ ਗੱਡੀ ਵਾਲਾ, ਕੋਈ ਵੀ ਗੱਡੀ ਵਾਲਾ ਨਹੀਂ ਆ ਜੀ, ਕਿਸੇ ਕੋਲੇ ਕੋਈ ਗੱਡੀ ਨਹੀਂ ਗੀ।
ਕੋਈ ਨਹੀਂ ਕਿਸੇ ਨਾਲ ਬਾਕੀ ਤੁਸੀਂ ਹੁਣ ਜਿਹੜਾ ਪੰਜ ਤਰੀਕ ਦਾ ਹੈਗਾ ਆਪਾਂ ਰੱਖਿਆ ਹੋਇਆ, ਵੈਸੇ ਤਾਂ ਅਸੀਂ ਹੁਣ ਮਾਨ ਸਾਹਿਬ ਨੂੰ ਹੁਣੇ ਫੋਨ ਆ ਕੇ ਹਟੇ, ਅਸੀਂ ਜਾ ਰਹੇ ਹਾਂ ਸੀਐਮ ਹਾਊਸ ਜਾ ਰਹੇ ਹਾਂ, ਦੇਖਦੇ ਹਾਂ ਜੋ ਉਹਨਾਂ ਦਾ ਹੁਕਮ ਹੋਊਗਾ।
ਮੈਡਮ ਜੀ, ਸਾਰੇ ਲਗਾੜੇ ਹੈ। ਠੀਕ ਹੈ ਮੈਮ, ਠੀਕ ਹੈ ਮੈਮ।
ਜੇ ਉਹ ਕਹਿਣਗੇ ਵੀ ਤੁਸੀਂ ਚੁੱਪ ਕਰਕੇ ਬਹਿ ਜਾਓ ਸਾਰੇ ਹਲਕੇ ਦੇ ਵਿੱਚ, ਅਸੀਂ ਬਾਈ ਜੀ ਚੁੱਪ ਕਰਕੇ ਬਹਿ ਜਾਂਗੇ। ਜੇ ਉਹ ਕਹਿਣਗੇ ਤੇ ਤੁਸੀਂ ਖੜੇ ਰਹੋਗੇ ਤੇ ਖੜੇ ਰਹਾਂਗੇ। ਸਾਨੂੰ ਇਹ ਨਹੀਂ ਕੋਈ ਵੀ ਮਰਜ਼ੀ ਖੜਾ ਹੋਵੇ, ਪਰ ਜਿਹੜੇ ਬਾਹਰਲੇ ਖਾਣ ਵਾਸਤੇ ਆਉਂਦੇ ਆ, ਇੱਕ ਗੁੰਡਾਗਰਦੀ ਕਰਨ ਵਾਸਤੇ ਆਉਂਦੇ ਆ, ਚੌਵੀ ਤਰੀਕ ਨੂੰ ਜੁਆਇਨ ਕਰੀਏ, ਸਿਰਫ ਤੇ ਸਿਰਫ ਸਿੱਧਾ ਮਕਸਦ ਇਹ ਹੈ ਅਸੀਂ ਲੁੱਟ ਖਸੁੱਟ ਕਰ ਲਈਏ ਯੂਨੀਅਨ। ਤੁਹਾਡੀ ਯੂਨੀਅਨ ਦੀ ਤੁਹਾਡੀ ਜ਼ਮੀਰ, ਜਿਹੜਾ ਤੁਹਾਡਾ ਆਪਦਾ ਇਹ ਤੁਹਾਡਾ ਰੁਤਬਾ, ਤੁਸੀਂ ਇੱਥੇ ਆਪਦੀਆਂ ਗੱਡੀਆਂ ਪਾਈਆਂ ਨੇ, ਆਪ ਸਿਰਫ ਸੱਪਾਂ ਦੇ ਸਿਰ ਦਰੜ ਕੇ ਤੁਸੀਂ ਆਪਦੇ ਬੱਚਿਆਂ ਦੇ ਮੂੰਹ 'ਚ ਲਿਜਾ ਕੇ ਕਮਾਈ ਪਾਉਂਦੇ ਹੋ, ਉਹਦੇ ਵਿੱਚੋਂ ਜੇ ਆ ਕੇ ਉਹ ਅੱਜ ਹਿੱਸਾ ਭਾਲਣ, ਸਾਡੀ ਜ਼ਮੀਰ ਨਹੀਂ ਚੱਲਦੀ। ਲੜਾਂਗੇ, ਕਰਾਂਗੇ, ਇੱਥੇ ਅੜ ਕੇ ਖੜਾਂਗੇ ਤੇ ਮਰਾਂਗੇ ਤੁਹਾਡੇ ਨਾਲ।
ਸੋ ਨਿਹਾਲ। ਪ੍ਰਧਾਨ ਆਪਾਂਗੇ ਹਜੇ ਪੰਜ, ਹਜੇ ਪ੍ਰਧਾਨ ਆਪਾਂ ਹੀ ਆ, ਕੋਈ ਡਿਸਚਾਰਜ ਨਹੀਂ ਹੋਇਆ, ਠੀਕ ਆ? ਪ੍ਰਧਾਨ ਆਪਾਂ ਹੀ ਆ, ਸਾਈਨ ਆਪਣੀ ਆ, ਜੋ ਵੀ ਪੰਜ ਦਿਨ ਫੈਸਲੇ ਹੋਣਗੇ ਆਪਾਂ ਹੀ ਆ, ਆਪਾਂ ਹੀ ਆ ਪ੍ਰਧਾਨ, ਠੀਕ ਆ?
ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਪੇਮੈਂਟ ਆਪਾਂ ਵੰਡਾਂਗੇ, ਤੁਸੀਂ ਸਾਡੇ ਨਾਲ ਹੋ, ਤੁਹਾਨੂੰ ਕਿਸੇ ਹੋਰ ਲੋੜ ਨਹੀਂ ਹੈਗੀ।
ਬਾਈ ਜੀ, ਦੋਨੇ ਪ੍ਰਧਾਨ ਸਾਡੇ ਪਿੰਡ ਤੇ ਤਜਿੰਦਰ ਬਾਈ ਢਿੱਲਵਾਂ ਦਾ ਬੇਦਾਗ ਪ੍ਰਧਾਨ ਆ ਬਾਈ ਜੀ। ਅੱਜ ਤੱਕ ਕੋਈ ਵੀ ਕਿੰਤੂ ਪਰੰਤੂ ਲਾਂਭਾ ਨਹੀਂਗਾ, ਸਾਰੇ ਆਪਰੇਟਰ ਨਾਲ ਆ ਬਾਈ ਤੇ ਬੇਦਾਗ ਸਾਡਾ ਪ੍ਰਧਾਨ ਆਗਾ ਤਜਿੰਦਰ ਤੇ ਬਾਈ ਇਹ ਨਰੈਣਾ।
ਇਹ ਵੀ ਬੇਦਾਗ ਹੈ।
ਸੋ ਸਾਰਿਆਂ ਦਾ ਧੰਨਵਾਦ।
ਅੱਜ ਏਕੇ ਦੀ ਜਿੱਤ ਹੋਈ ਆ ਬਾਈ ਜੀ, ਸਾਰੀ ਸੰਗਤ ਨਾਲ ਆ, ਟਰੱਕ ਆਪਰੇਟਰ ਸਾਰੇ ਨਾਲ ਆ, ਅਸੀਂ ਨਗਰ ਖੇੜਾ ਨਾਲ ਆ ਜਿਹਦੇ ਤਜਿੰਦਰ।
ਮੈਂ ਤਾਂ ਫੇਰ ਤੁਹਾਨੂੰ ਇਹੀ ਕਹੂੰਗਾ।
ਇਹ ਤਾਂ ਬਾਈ ਜੀ ਖਾਣ ਦਾ ਜਰੀਆ ਬਣਾਇਆ ਹੋਇਆ ਹੈ, ਪਹਿਲਾਂ ਕੋਈ ਠਾ ਲਿਆ, ਫੇਰ ਕੋਈ ਠਾ ਲਿਆ, ਇਹ ਕੁਛ ਨਹੀਂ। ਸਿਰਫ ਜਿਹੜਾ ਬਣੂਗਾ ਤਾਂ ਉਹੀ ਬਣੂਗਾ, ਜਿਹੜਾ ਕੋਈ ਰਹੂਗਾ ਤੁਹਾਡੇ ਹਿੱਤ ਦੀ ਗੱਲ ਕਰੂਗਾ ਉਹ ਤੁਹਾਡਾ ਪ੍ਰਧਾਨ ਰਹੂਗਾ।